ਵਾਹਿਗੁਰੂ ਕਿਰਪਾ ਕਰੇ ਤੁਹਾਨੂੰ ਲੰਮੀ ਉਮਰ ਦੇਵੇ। ਤੁਹਾਨੂੰ ਲੱਗਦਾ ਵੀ ਜਿਹੜਾ ਮਕਸਦ ਲੈ ਕੇ ਤੁਸੀਂ ਭੁੱਖ ਹੜਤਾਲ ਤੇ ਬੈਠੇ ਸੀ, ਵੀ ਤੁਹਾਡੇ ਜੀਵਨ ਦੇ ਵਿੱਚ ਵੇਖਦਿਆਂ ਵੇਖਦਿਆਂ ਤੁਹਾਡਾ ਉਹ ਸੁਪਨਾ ਪੂਰਾ ਹੋ ਸਕਦਾ ਹੈ, ਜਾਂ ਕੌਣ ਇਹ ਸੁਪਨਾ ਪੂਰਾ ਕਰ ਸਕਦਾ ਹੈ?
ਬਹੁਤ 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 ਗਹਿਰਾ ਡੂੰਘਾ ਅਰਥ ਰੱਖਣ ਵਾਲਾ ਸਵਾਲ ਪੈਦਾ ਕਰਤਾ ਤੁਸੀਂ। ਜੋ ਮੈਂ ਨਹੀਂ ਕਹਿਣਾ ਚਾਹੁੰਦਾ ਸੀ, ਉਹ ਤੁਸੀਂ ਕਹਿਣ ਨੂੰ ਮੈਨੂੰ ਮਜਬੂਰ ਕਰਤਾ। ਮੈਂ ਕਹਿ ਦਿੰਦਾ, ਹਜਮ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ,
ਜੀ।
ਪਰ ਮੈਂ ਕਹੂੰਗਾ ਵੀ ਹਜਮ ਕਰ ਲਿਓ।
ਜੀ।
ਮੈਂ ਮੋਦੀ ਦੀ ਕੋਠੀ ਮੂਹਰੇ ਜਾ ਕੇ ਆਤਮਦਾਹ ਕਰਕੇ ਖਤਮ ਹੋਊਂਗਾ, ਉਹਨੂੰ ਪਹਿਲਾਂ ਨਹੀਂ ਹੁੰਦਾ।
ਇਹ ਪੱਕਾ ਫੈਸਲਾ ਤੁਹਾਡਾ?
ਮੇਰਾ ਆਖਰੀ ਫੈਸਲਾ। ਮੈਂ ਜਿਉਂਦਾ ਹੀ ਤਾਂ ਹੁੰਦਾ ਜੇ ਮੈਂ ਮਰਦਾ। ਜੇ ਮੈਂ ਜਿਉਂਦਾ ਤਾਂ ਫਿਰ ਮੈਂ ਮਰੇ ਨਾਲੋਂ ਭੈੜਾ। ਅਤੇ ਐ ਰਾਹ ਰੂਹ ਚ ਨਹੀਂ, ਕਿਵੇਂ ਜਾਵਾਂ, ਕਿਵੇਂ ਉੱਪੜਾਂ, ਉੱਪੜੂੰਗਾ।
ਮੋਦੀ ਦੇ ਘਰ ਬਾਹਰ।
ਗਹਿਰੀ ਗੱਲ ਹੈ। ਮੈਂ ਕਿਉਂ ਕੁੱਤੇ ਦੀ ਮੌਤ ਮਰਾਂ ਘਰ ਬਹਿ ਕੇ? ਸਰਕਾਰ ਨੂੰ ਪਤਾ ਵੀ ਨਾ ਹੋਵੇ ਵੀ ਮਰ ਗਿਆ।
ਪਰ ਜਿਵੇਂ ਸਰਕਾਰ ਦੀ ਤੁਹਾਡੇ ਤੇ ਨਿਗਰਾਨੀ ਹੈ, ਕੀ ਤੁਹਾਨੂੰ ਇਹ ਕਦਮ ਪੁੱਟਣ ਦੇਣਗੇ?
ਬਹੁਤ ਕੁਛ, ਬਹੁਤ ਕੁਛ, ਬਹੁਤ ਕੁਛ। ਮੈਂ ਬਹੁਤ ਅਗੇਤੀ ਗੱਲ ਤੁਹਾਡੇ ਜਜ਼ਬਾਤ ਨਾਲ ਕਰ ਗਿਆ।
ਜੀ। ਹੁਣ ਭਗਵੰਤ ਮਾਨ ਨੂੰ ਮਿਲਣ ਦਾ ਪਲਾਨ ਹੈਗਾ ਪੰਜਾਬ ਦੇ ਸੀਐਮ ਨੂੰ?
ਹਾਂ, ਹੈਗਾ।
ਯਾਦ ਕਰਵਾਉਣ ਦਾ ਵੀ ਭਾਈ ਆ ਤੂੰ ਮੇਰੇ ਨਾਲ ਪ੍ਰੋਮਿਸ ਕੀਤਾ ਸੀ।
ਹੈਗਾ।
ਤੁਹਾਨੂੰ ਲੱਗਦਾ ਬਾਪੂ ਜੀ, ਜੇ ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਦੇ ਨਾਲ ਇਸ ਮਾਮਲੇ ਤੇ ਗੱਲ ਕਰੇ ਤੇ ਮਸਲੇ ਹੱਲ ਹੋ ਸਕਦੇ ਨੇ ਬੰਦੀ ਸਿੰਘਾਂ ਦੇ?
ਇਹ ਆਪਦਾ ਰੋਲ ਪੈਦਾ ਕਰਕੇ ਗੇਂਦ ਉਹਨਾਂ ਦੀ ਪਾਸੇ ਤੋਂ ਸਿੱਟ ਸਕਦੇ ਆ। ਲੜਾਈ ਬਦਲ ਸਕਦੀ ਹੈ, ਸਟੇਟ ਦੀ ਥਾਂ ਦੇਸ਼ ਦੀ ਬਣਦੀ ਹੈ। ਦੇਸ਼ ਨੂੰ ਸੋਚਣਾ ਪਊਗਾ ਬਈ ਇੱਕ ਕੌਮ ਦਾ ਮਸਲਾ, ਉਹ ਵੀ ਪੰਜਾਬ ਦਾ, ਰੀੜ੍ਹ ਦੀ ਹੱਡੀ ਦਾ।
ਹੂੰ ਹੂੰ ਹੂੰ।